The Gyan TV channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅਸੀਂ ਸੇਵਾ ਕਰੀਏ, ਸਿਮਰਨ ਕਰੀਏ। ਇਸ ਗੱਲ ਨੂੰ ਜ਼ਰੂਰ ਫੋਲੋ ਕਰਿਓ। ਪਹਿਲਾਂ ਸਮਝੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮਹਾਂਪੁਰਖ ਇੱਕ ਇੱਧਰ ਪਟਿਆਲੇ ਲਾਗੇ ਹੋਏ ਨੇ, ਮੈਂ ਨਾਂ ਤੇ ਉਹਨਾਂ ਦਾ ਨਹੀਂ ਜਾਣਦਾ, ਵਿਸਰ ਗਿਆ ਚੇਤੇ ਵਿੱਚੋਂ। ਬਹੁਤ ਸੋਹਣੇ ਬਚਨ ਉਹਨਾਂ ਨੇ ਸੁਣਾਏ ਤੇ ਪਹਿਲਾਂ ਵੀ ਬੰਦਗੀ ਵਾਲਿਆਂ ਤੋਂ ਐਸੇ ਬਚਨ ਜਿਹੜੇ ਨੇ ਕਾਫੀ ਵਾਰ ਸੁਣੇ ਨੇ। ਸਾਧ ਸੰਗਤ, ਕਿਹਾ ਜਾਂਦਾ ਹੈ ਕਿ ਜੋ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਜਪਜੀ ਸਾਹਿਬ ਦੀ ਬਾਣੀ ਵਿੱਚ ਵੀ ਆਪਾਂ ਪੜ੍ਹਦੇ ਹਾਂ। ਅੰਮ੍ਰਿਤ ਵੇਲਾ ਸੱਚਾ ਹੈ ਤੇ ਉਸ ਪਰਮਾਤਮਾ ਦੀ ਵਡਿਆਈ ਨੂੰ ਵਿਚਾਰਨਾ ਹੈ। ਫਿਰ ਸਤਿਗੁਰ ਕਹਿੰਦੇ ਕੀ ਹੁੰਦੇ? ਫਿਰ ਕੀ ਹੁੰਦਾ? ਸਤਿਗੁਰ ਕਹਿੰਦੇ ਨੇ ਫਿਰ ਕੀ ਹੁੰਦਾ? ਫਿਰ ਐਸੀ ਕਿਰਪਾ ਗੁਰੂ ਦੀ ਹੁੰਦੀ ਹੈ, ਘੜੀਐ ਸ਼ਬਦ ਸੱਚੀ ਟਕਸਾਲ। ਜਦੋਂ ਇਹ ਕਰਨਾ ਬਿਲਕੁਲ ਸਹੀ ਕਰ ਦੇਵੇ, ਆਪਣੇ ਜੀਵਨ ਦੀ ਰੂਟੀਨ ਬਣਾ ਲਵੇ ਇੱਕ ਸਿੱਖ ਇਸ ਨੂੰ, ਤਾਂ ਬੜੀ ਵੱਡੀ ਕਿਰਪਾ ਹੁੰਦੀ ਹੈ। ਫਿਰ ਇੱਕ ਟਕਸਾਲ ਦੇ ਵਿੱਚ ਇੱਕ ਸੱਚਾ ਸਿੱਖ ਘੜਿਆ ਜਾਂਦਾ ਹੈ, ਐਸੀ ਰਜ਼ਾ ਦੇ ਵਿੱਚ ਘੜਿਆ ਜਾਂਦਾ ਤੇ ਸਾਧ ਸੰਗਤ ਉਹਦੇ ਤੇ ਕਿਰਪਾ ਹੋ ਜਾਂਦੀ ਹੈ। ਫਿਰ ਉਹ ਗੁਰੂ ਵਾਲਾ ਅਸਲ ਦੇ ਵਿੱਚ ਕਹਿਲਾਉਣ ਦੇ ਲਾਇਕ ਹੋ ਜਾਂਦਾ ਹੈ। ਹੁਣ ਨਾਲ ਇੱਕ ਬੇਨਤੀ ਕਰਾਂ, ਸਮਝਿਓ ਜ਼ਰਾ। ਮਹਾਂਪੁਰਖ ਕਹਿੰਦੇ ਅੰਮ੍ਰਿਤ ਵੇਲਾ 12 ਤੋਂ 4 ਵਜੇ ਤੱਕ ਦਾ ਜਿਹੜਾ ਸਮਾਂ ਹੈ, ਉਹ ਸਮੇਂ ਦੌਰਾਨ ਇਹ ਦੇਵੀ ਦੇਵਤਿਆਂ ਦਾ ਸਮਾਂ ਹੁੰਦਾ ਹੈ। ਕਹਿੰਦੇ ਇਸ ਅੱਧੀ ਰਾਤ ਲੰਘਿਆਂ ਜਿਹੜਾ ਉੱਠ ਕੇ ਇਸ਼ਨਾਨ ਕਰਦਾ ਨਾ ਗੁਰੂ ਦਾ ਨਿਤਨੇਮ ਕਰਨ ਦੇ ਲਈ, ਕਹਿੰਦੇ ਸਵਾ ਸੋਨਾ ਦਾਨ ਕਰਨ ਜਿੰਨਾ ਉਹਨੂੰ ਫਲ ਮਿਲਦਾ ਹੈ। 2 ਕੁ ਵਜੇ ਤੋਂ ਬਾਅਦ ਜਿਹੜਾ ਇਸ਼ਨਾਨ ਕਰਦਾ ਹੈ ਤੇ ਸਾਧ ਸੰਗਤ ਗੁਰੂ ਦਾ ਨਾਮ ਸਿਮਰਨ ਕਰਨ ਦੇ ਲਈ ਸਵਾ ਮਣ ਚਾਂਦੀ ਦਾਨ ਕਰਨ ਦਾ ਉਹਨੂੰ ਫਲ ਮਿਲਦਾ ਹੈ। ਤੇ ਉਸ ਤੋਂ ਬਾਅਦ ਫਿਰ ਸਵਾ ਮਣ ਪਾਣੀ ਦਾਨ ਕਰਨ ਦਾ ਜਿਹੜਾ ਹੈ ਉਹਨੂੰ ਫਲ ਮਿਲਦਾ ਹੈ। ਤੇ ਉਸ ਤੋਂ ਬਾਅਦ ਫਿਰ ਦਾਨਵ ਇਸ਼ਨਾਨ ਮੰਨਿਆ ਜਾਂਦਾ ਹੈ। 5 ਵਜੇ ਤੋਂ ਬਾਅਦ ਤਾਂ ਫਿਰ ਇਹ ਹੋ ਜਾਂਦਾ ਵੀ ਜਿਹਨੇ ਇਸ਼ਨਾਨ ਕੀਤਾ ਸਿਰਫ ਉਹਨੇ ਆਪਣੇ ਸਵਾਰਥ ਲਈ ਕੀਤਾ ਤੇ ਸਾਧ ਸੰਗਤ ਉਹਨੇ ਕਿਸੇ ਲਈ ਨਹੀਂ ਕੀਤਾ, ਉਹਨੇ ਆਪਣੇ ਲਈ ਕੀਤਾ ਤੇ ਸਾਧ ਸੰਗਤ ਉਹਦੇ ਇਸ਼ਨਾਨ ਦਾ ਕੋਈ ਫਲ ਨਹੀਂ ਮਿਲਦਾ। ਹੁਣ ਇੱਕ ਬੇਨਤੀ ਹੋਰ ਕਰਾਂ ਕਿ ਇੱਕ ਚੀਜ਼ ਨੂੰ ਸਮਝਿਓ, ਸੁਣਿਐ ਦੂਖ ਪਾਪ ਕਾ ਨਾਸ। ਜੇ ਇਸ ਗੱਲ ਨੂੰ ਮੰਨ ਲਏ, ਸਤਿਗੁਰ ਕਹਿੰਦੇ ਵੀ ਇਸ ਚੀਜ਼ ਤੇ ਪਹਿਰਾ ਦੇ ਲਏ ਤੇ ਫੇਰ ਹੀ ਸਾਰੇ ਦੁੱਖਾਂ ਦਾ ਨਾਸ਼ ਹੋਏਗਾ। ਸਤਿਗੁਰੂ ਨੇ ਵੀ ਕਿਹਾ, ਇਸੇ ਕਰਕੇ ਕਿਹਾ ਨਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇੱਕ ਉਦਾਹਰਨ ਹੋਰ ਦਿੱਤੀ, ਚਿੜੀ ਚੁਹਕੀ ਪਹੁ ਫੁੱਟੀ ਵਗਣ ਬਹੁਤ ਤਰੰਗ। ਸਤਿਗੁਰ ਕਹਿੰਦੇ ਅੰਮ੍ਰਿਤ ਵੇਲਾ ਉਹੀ ਹੈ ਜਦੋਂ ਗੁਰੂ ਨਾਲ ਤੇਰੀ ਸੁਰਤ ਜੁੜੇ ਤੇ ਆਸੇ-ਪਾਸੇ ਦੀ ਆਵਾਜ਼ ਤੇਰੇ ਕੰਨਾਂ 'ਚ ਨਾ ਪਵੇ, ਤੇਰਾ ਮਨ ਨਾ ਭਟਕੇ, ਤੂੰ ਅੱਖਾਂ ਬੰਦ ਕਰਕੇ ਗੁਰੂ ਨਾਲ ਸੁਰਤ ਜੋੜ ਸਕੇ, ਅੰਮ੍ਰਿਤ ਵੇਲਾ ਇਸ ਕਰਕੇ ਤੈਨੂੰ ਦਿੱਤਾ ਹੈ ਸਿੱਖਾ। ਤੇ ਹੁਣ ਇੱਕ ਬੇਨਤੀ ਸੁਣਿਓ, ਚਿੜੀ ਚੌਕੀ ਪਹੁ ਫੁੱਟੀ ਵਗਣ ਬਹੁਤ ਤਰੰਗ। ਤੇ ਉਸ ਤੋਂ ਬਾਅਦ ਦਾ ਜਿਹੜਾ ਵੇਲਾ ਹੁੰਦਾ, ਚਿੜੀਆਂ ਚਹਿਕਣ ਲੱਗ ਜਾਂਦੀਆਂ ਨੇ ਤੇ ਜਦੋਂ ਸਵੇਰਾ ਹੋਣਾ ਸ਼ੁਰੂ ਹੁੰਦਾ, ਸੂਰਜ ਦੀਆਂ ਕਿਰਨਾਂ ਨਿਕਲਦੀਆਂ ਨੇ, ਕਹਿੰਦੇ ਉਸ ਵਕਤ ਤੋਂ ਪਹਿਲਾਂ ਪਹਿਲਾਂ ਤਾਂ ਆਪਣਾ ਕਾਰਜ ਕਰ ਲੈਣਾ ਗੁਰੂ ਨਾਲ ਨਿਤਨੇਮ ਕਰਨ ਦਾ, ਗੱਲਬਾਤ ਕਰਨ ਦਾ। ਤੇ ਉਸ ਤੋਂ ਬਾਅਦ ਕਹਿੰਦੇ ਫਿਰ ਤਾਂ ਮਨ ਦਾ ਖਿੰਡਾ ਬਣ ਜਾਂਦਾ, ਆਸੇ-ਪਾਸੇ ਦੀਆਂ ਆਵਾਜ਼ਾਂ ਜਿਹੜੀਆਂ ਨੇ ਕੰਨਾਂ ਵਿੱਚ ਪੈ ਜਾਂਦੀਆਂ ਨੇ, ਫਿਰ ਗੱਲ ਨਹੀਂ ਬਣਦੀ। ਸਤਿਗੁਰ ਕਹਿੰਦੇ ਨੇ ਫੇਰ ਖਿੰਡਾ ਬਣਦਾ ਹੀ ਬਣਦਾ, ਤੇ ਜਦੋਂ ਮਨ ਦਾ ਖਿੰਡਾ ਬਣ ਗਿਆ ਤੇ ਕਹਿੰਦੇ ਫਿਰ ਮੁੜ ਕੇ ਇਕੱਠਾ ਨਹੀਂ ਹੁੰਦਾ। ਇਸ ਕਰਕੇ ਪਹਿਲਾਂ ਪਹਿਲਾਂ ਅੰਮ੍ਰਿਤ ਵੇਲਾ ਦਿੱਤਾ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਹਿੰਦੇ ਅੰਮ੍ਰਿਤ ਵੇਲਾ ਤੈਂ ਸੰਭਾਲਣਾ ਹੈ ਤੇ ਉਸ ਸੱਚੇ ਸਤਿਗੁਰ ਦੀ ਵਡਿਆਈ ਨੂੰ ਵਿਚਾਰਨਾ ਹੈ। ਤੇ ਇਹ ਗੱਲ ਯਾਦ ਰੱਖੀ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਤੇ ਸਤਿਗੁਰ ਸੱਚੇ ਆਖਾਂ ਜੀਵਾਂ ਵਿਸਰੈ ਮਰ ਜਾਓ। ਇਹ ਭਾਵਨਾ ਰੱਖਣੀ ਹੈ ਮਨ ਦੇ ਵਿੱਚ, ਕਹਿੰਦੇ ਫੇਰ ਗੁਰੂ ਦੀ ਕਿਰਪਾ ਹੋਏਗੀ, ਫੇਰ ਰਹਿਮਤ ਹੋਏਗੀ। ਤੇ ਸਾਧ ਸੰਗਤ ਇਹਨਾਂ ਚੀਜ਼ਾਂ ਨੂੰ ਫੋਲੋ ਕਰੀਏ, ਇਸ ਚੀਜ਼ ਨੂੰ ਜ਼ਰਾ ਸਮਝੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।